Punjab ਸਰਕਾਰ ਮੁਰਦਾਬਾਦ। ਗੰਨੇ ਦੇ ਪੈਸੇ ਲੈ ਕੇ ਰਵਾਂਗੇ। ਮੇਰੇ।
ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਜੰਮੂ ਕਸ਼ਮੀਰ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ। ਦੋ ਦਿਨ ਹੈਗਾ ਬਸ ਮਾਮਲਾ ਗੰਨੇ ਦੀ ਬਕਾਏ ਤੇ ਰਾਸ਼ੀ ਦੇ ਭੁਗਤਾਨ ਨਾਲ ਜੁੜਿਆ। ਗੱਲਬਾਤ ਦੌਰਾਨ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਪਿਛਲੇ ਸਾਲ ਕੁਝ ਮਹੀਨਿਆਂ ਤੋਂ ਅਸੀਂ ਅਫਸਰਾਂ ਦੇ ਦਫ਼ਤਰਾਂ ਦੇ ਧੱਕੇ ਖਾ ਰਹੇ ਹਾਂ ਤੇ ਕਈ ਮੰਗ ਪੱਤਰ ਵੀ ਦਿੱਤੇ ਨੇ, ਪਰ ਸਾਡੇ ਗੰਨੇ ਦਾ ਬਕਾਏ ਦੀ ਰਾਸ਼ੀ ਹਜੇ ਤੱਕ ਸਾਨੂੰ ਨਹੀਂ ਮਿਲੀ। ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਢਾਈ ਕਰੋੜ ਰੁਪਈਆ ਜੋ ਕਿ ਗੰਨੇ ਮੁੱਲ ਹੈ, ਉਸ ਦੇ ਬਾਵਜੂਦ ਵੀ ਕਿਸੇ ਨੂੰ ਹਲੇ ਤੱਕ ਕੋਈ ਬਕਾਇਆ ਨਹੀਂ ਦਿੱਤਾ ਗਿਆ।
ਮਸਲੇ ਨੂੰ ਲੈ ਕੇ ਅੱਜ ਕਿੱਥੇ ਧਰਨਾ ਦਿੱਤਾ ਗਿਆ?
ਦੇਖੋ, ਅੱਜ ਜਿਹੜੇ ਆ ਮੇਰਾ ਖਿਆਲ ਕਹਿੰਦਾ ਸਾਡੇ ਕੋਲ ਚਾਰ ਕੁ ਯੂਨੀਅਨ ਇੱਥੇ ਪਹੁੰਚਣਗੇ। ਪਗੜੀ ਸੰਭਾਲ ਜੱਟਾ ਲਹਿਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹਾਂ ਜਥੇਬੰਦੀ ਉਹ ਵੀ ਉਹਨਾਂ ਦੀ ਵੀ ਕਾਲ ਆਈ ਆ, ਪਰਸੋਂ ਸਾਨੂੰ ਮਿਲ ਕੇ ਵੀ ਗਏ ਆ, ਕੱਲ ਵੀ ਉਹਨਾਂ ਦੇ ਬੰਦੇ ਸਾਡੇ ਕੋਲ ਪਹੁੰਚੇ ਸੀ, ਉਹ ਵੀ ਸਾਡੇ ਕੋਲ ਮੇਰੇ ਖਿਆਲ ਚੰਦ ਹੀ ਮਿੰਟਾਂ ਤੱਕ ਪਹੁੰਚਣ ਵਾਲੇ ਆ। ਉਹਨਾਂ ਤੋਂ ਇਲਾਵਾ ਦੁਆਬਾ ਕਿਸਾਨ ਸੰਘਰਸ਼ ਕਮੇਟੀ ਆ, ਜੰਗਵੀਰ ਸਿੰਘ ਜੀ ਚੌਹਾਨ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ, ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ। ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜੂ, ਕਿਉਂਕਿ ਦੂਰੋਂ ਆਉਣਾ ਹੁੰਦਾ, ਟਾਈਮ ਵੱਧ ਘੱਟ ਲੱਗ ਜਾਂਦਾ।
ਅਹ ਕੀ ਕਾਰਨ ਕਿ ਪੱਕੇ ਹੀ ਟੈਂਟ ਲਾਤੇ?
ਦੇਖੋ, ਕਾਰਨ ਮੈਂ ਆਪਣੇ ਬੜਾ ਦੁਖੀ ਹਿਰਦੇ ਨਾਲ ਕਹਿਣਾ ਕਿ ਬੜਾ ਜਦੋਜਹਿਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ। ਤਾਂ ਹੁਣ ਵੇਖੋ ਆਹ ਜਿਹੋ ਜਿਹੀ ਹੁਣ ਹਾਲਤ ਹੋਣ ਡਈ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀ ਆ ਕਿ ਅੱਗ ਲੱਗ ਜਾਣੀ, ਕੀ ਹੋਣਾ। ਫਸਲ ਆਪਣੇ ਬੱਚਿਆਂ ਵਾਂਗੂ ਪਾਲੀ ਦੀ ਹੈ, ਫਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ, ਜਿਹੜੇ ਜਦੋਂ ਖੜਦੇ ਆ ਆਪਾਂ ਮਿੱਲਾਂ 'ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ, ਕੱਟ ਕੇ ਉਹਨੂੰ ਮਿੱਲ 'ਚ ਖੜਦੇ, ਵੇਚਦੇ ਆ। ਵੇਚਣ ਤੋਂ ਬਾਅਦ 'ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਹਿਣਾ ਪੈਂਦਾ। ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ।
ਕਾਹਦੇ ਪੈਸੇ?
ਗੰਨੇ ਦੇ ਪੈਸੇ ਆ ਸਾਡੇ ਯਾਰ, ਗੰਨੇ ਦੇ ਪੈਸੇ।
ਕਿੰਨੇ ਆ?
ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਿਆਂ ਚੱਲਿਆ, ਉਦੋਂ ਤਿੰਨ ਸੌ ਕੁਛ ਕਰੋੜ ਹੀ। ਹੁਣ ਕਾਰਪੋਰੇਟ ਮਿੱਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾਲ ਕੁਛ ਇਹਨਾਂ ਨੇ ਪੰਜਾਹ ਸੱਠ ਕਰੋੜ ਪਾਤਾ ਵਾ। ਹੁਣ ਵੀ ਮੇਰਾ ਖਿਆਲ ਕਹਿੰਦਾ ਢਾਈ ਸੌ ਕਰੋੜ ਦੇ ਲਾਗੇ ਛਾਗੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ। ਤੇ ਸਰਕਾਰ ਦੀ ਨਲਾਇਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣ ਰਿਹਾ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ, ਇਹ ਸਾਨੂੰ ਅਸੀਂ ਉਹ ਹੜ੍ਹ ਪੀੜਤਾਂ ਨੂੰ ਰਿਲੀਜ਼ ਦੇਣੀ ਆ ਕੋਈ। ਵੀ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ। ਸਰਕਾਰਾਂ ਵਾਸਤੇ ਜਿਹੜੇ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ, ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ?
ਤੁਸੀਂ ਹੜ੍ਹ ਖੇਤਰਾਂ 'ਚ ਵੀ ਗਏ, ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਦੇ ਨਜ਼ਰ ਆਏ?
ਮੈਨੂੰ ਨਹੀਂ ਦਿਖਿਆ ਕਿਤੇ ਵੀ।
ਜਿਹੜਾ ਇਹ ਢਾਈ ਸੌ ਕਰੋੜ ਰੁਪਈਆ ਵਾ, ਕੀ ਲੱਗਦਾ ਕਿ ਇਹ ਧਰਨਾ ਲੱਗਣ ਨਾਲ ਹੁਣ ਪੈ ਜਾਏਗਾ?
ਦੇਖੋ, ਸਾਡੀ ਅਹ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ ਤੇਰਾਂ ਮਹੀਨੇ ਮੋਦੀ ਕੋਲ ਕਾਨੂੰਨ ਵਾਪਸ ਕਰਾ ਸਕਦੇ ਹਾਂ, ਕੀ ਗੱਲ ਅਸੀਂ ਆ ਧਰਨਾ ਲਾ ਕੇ ਅ, ਆਪਣੇ ਪੈਸੇ ਨਹੀਂ ਲੈ ਸਕਦੇ? ਇਹ ਧਰਨਾ ਲਾ ਕੇ ਓਨਾ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਗਰ ਬਹੁਤ ਬੈਠਾ। ਮੈਂ ਬੱਤੀ ਕਿਸਾਨ ਜਥੇਬੰਦੀਆਂ ਦੇ ਵਿੱਚ ਹਾਂ, ਸੰਯੁਕਤ ਮੋਰਚੇ ਦਾ ਮੈਂਬਰ ਹਾਂ।
ਪਰ ਹੁਣ ਆਮ ਆਦਮੀ ਪਾਰਟੀ ਦੇ ਇੱਕ ਮਿੰਟ।
ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਵੰਗਾਰੂੰਗਾ ਹੁਣ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂੰਗਾ। ਕੱਲ ਦੀ ਜਿਹੜੀ ਉਹਨਾਂ ਨੂੰ ਦਊਂਗਾ ਵੀ ਤੁਸੀਂ ਬੱਤੀ ਜਾਣੇ ਹੋ, ਤਾਂ ਅਸੀਂ ਦਿੱਲੀ ਜਾਂਦੇ ਰਹੇ, ਹੁਣ ਤਗੜੇ ਹੋ ਕੇ ਭਾਵੇਂ ਲੁਧਿਆਣੇ ਡੱਕ ਦੋ, ਤੁਸੀਂ ਨਹੀਂ ਦੂਰ ਆ ਸਕਦੇ, ਉੱਧਰ ਕੋਈ ਰੋਡ ਡੱਕ ਦੋ, ਪਰ ਇਹ ਪੈਸੇ ਅਸੀਂ ਸਰਕਾਰ ਕੋਲ ਲੈ ਕੇ ਰਵਾਂਗੇ।
ਨਹੀਂ, ਬਕਾਇਦਾ ਇਹਦੇ ਸਰਕਾਰ ਵੱਲੋਂ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੇ, ਜਿਹੜੀ ਸਰਕਾਰ ਦੇ ਨੇ, ਇਹਦੇ 'ਚ ਜਿਹੜੀ ਟੋਟਲ ਪੇਮੈਂਟ ਸੀ ਸੱਤ ਸੌ ਉਨਾਸੀ ਪੁਆਇੰਟ ਛਿਆਸੀ ਕਰੋੜ ਸੀ, ਉਹਦੇ ਵਿੱਚੋਂ ਛੇ ਸੌ ਉਨਾਸੀ ਪੁਆਇੰਟ ਤੇਤੀ ਸੈਂਤੀ ਕਰੋੜ ਜਿਹੜੀ ਪਾ ਦਿੱਤੀ ਗਈ ਆ। ਸੌ ਕਰੋੜ ਰਹਿ ਗਈ, ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜ੍ਹੀ ਥੋੜ੍ਹੀ ਕਰਕੇ ਪਿਛਲੇ ਪਈ ਵੀ ਹੈਗੀ ਹੈ ਪਿਛਲੇ ਇੱਕ ਮਹੀਨੇ ਵਿੱਚ ਤੇ, ਬਟ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ 'ਚ ਪੈ ਵੀ ਜਾਵੇ।
ਇਹ ਧਰਨਾ ਫਿਰ ਕਿਦੋਂ ਉਦੋਂ ਤੱਕ ਚੁੱਕਣਾ ਹੀ ਨਹੀਂ ਜਦੋਂ ਤੱਕ?
ਨਹੀਂ, ਉਹ ਚਲੋ ਇਹ ਤਾਂ ਹੁਣ ਗੱਲਬਾਤ ਚੱਲੀ ਪਈ ਉਹਨਾਂ ਦੀ।
ਇਹ ਕਾਹਦੇ ਪੈਸੇ ਕਾਹਦੇ?
ਇਹ ਗੰਨੇ ਦੀ ਪੇਮੈਂਟ।
ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ, ਕਿਉਂ ਇਹ ਧਰਨਾ ਲੱਗਾ?
ਪਿਛਲੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਹਨੂੰਵਾਨ ਰੋਡ ਥਾਣੀ ਜਾ ਕੇ ਅਸੀਂ ਜਿੰਨੇ ਦੇਰ ਤੱਕ ਅਸੀਂ ਡਿਊਟੀ ਮਿਨਿਸਟਰ ਆ ਗਏ ਨੇ, ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਗਿਆ, ਉਹ ਗੱਲ ਗੱਲਬਾਤ ਚੱਲ ਰਹੀ ਹੈ।
ਉਹ ਗੱਲਬਾਤ ਚੱਲਦੀ ਪਈ।
ਫॉर the time being ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕੱਢਦੇ ਪਏ ਹਾਂ, ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਫਰਦਰ ਜਾ ਸਕਦੇ, ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਥਾਣੀ ਵਿੱਚੋਂ ਕਰਕੇ ਉਹ ਉਹਨਾਂ ਨੂੰ ਵੀ ਅੰਮ੍ਰਿ- ਉੱਥੋਂ ਵਿੱਚੋਂ ਕੱਢ ਕੇ, ਅ, ਸ਼ਹਿਰ ਦੇ ਵਿੱਚੋਂ ਕੱਢ ਕੇ ਕਾਹਨੂੰਵਾਨ ਰੋਡ ਥਾਣੀ ਅਸੀਂ ਕੱਢ ਰਹੇ ਹਾਂ।
ਐਮਰਜੈਂਸੀ ਵਾਹਨ
ਮੈਂ ਜੀ ਸੁਖਜਿੰਦਰ ਸਿੰਘ, ਪਿੰਡ ਕੱਤੋਵਾਲ ਤੋਂ, ਮਾਝਾ ਕਿਸਾਨ ਸੰਗਠਨ ਦਾ ਪੰਜਾਬ ਵਾਈਸ ਪ੍ਰਧਾਨ ਆ।
ਅੱਜ ਦੀ ਹਾਈਵੇ ਜਾਮ ਕਰਨ ਦਾ ਕਾਰਨ, ਅੱਜ ਦਾ ਕਾਰਨ?
ਅੱਜ ਦਾ ਕਾਰਨ ਇਹ ਹੈ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ।
ਹਾਂ
ਪਹਿਲਾਂ ਅਸੀਂ ਉੱਥੇ ਗੁਰਦਾਸਪੁਰ ਵੀ ਲਾਇਆ ਸੀ ਟੈਂਕ ਚੌਂਕ 'ਚ।
ਹਾਂ
ਏਡੀ ਸਾਹਿਬ ਨੇ ਡੀ ਸਾਹਿਬ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਵੀ ਅਸੀਂ ਪੰਦਰਾਂ ਅਗਸਤ ਤੱਕ ਮਤਲਬ ਪਾ ਦਿਆਂਗੇ, ਪੰਦਰਾਂ ਅਗਸਤ ਤੱਕ ਸਾਰੀ ਪੇਮੈਂਟ ਪੈ ਜਾਏਗੀ। ਉੱਨੀ ਨੂੰ ਖੁੱਡੀਆਂ ਨਾਲ ਮੀਟਿੰਗ ਵੀ ਰੱਖੀ ਸੀ, ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆਂ ਕੋਈ ਨਹੀਂ ਦਿੱਤਾ। ਅਸੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਅ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ। ਅਸੀਂ ਉੱਥੇ ਵੀ ਉੱਥੇ ਸ਼ਾਂਤਮਈ ਧਰਨਾ ਲਾਇਆ ਸੀ ਗੁਰਦਾਸਪੁਰ ਵੀ। ਅੱਜ ਐਂਡ ਆ ਸਾਡਾ, ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ। ਅਸੀਂ ਹੁਣ ਪੈਸੇ ਲੈ ਕੇ ਉੱਠਣਾ। ਪੈਸੇ ਸਾਡੇ ਗੰਨੇ ਦੇ ਜਿਹੜੇ ਇਕਾਹਠ ਰੁਪਏ ਰਹਿੰਦੇ ਨੇ, ਉਹ ਸਰਕਾਰੀਆਂ ਮਿੱਲਾਂ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ, ਸਾਰੇ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ। ਅਜੇ ਤੇ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆ ਬਿਆਸ ਤੇ ਜ਼ਿਆਦਾ ਗੰਨਾ ਦੀ ਬੈਲਟ ਹੈ, ਗੰਨੇ ਦੀ ਬੈਲਟ ਹੋਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਹਾ, ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ। ਸਾਨੂੰ ਗੰਨੇ ਦੇ ਪੈਸੇ ਤੇ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ੍ਹ ਰਹੇ ਨੇ, ਘਰ ਦੇ ਖਰਚੇ ਨੇ।
ਕਿੰਨੇ ਪੈਸੇ ਹੋਣਗੇ ਟੋਟਲ ਪੰਜਾਬ ਦੇ?
ਟੋਟਲ ਕਾਫੀ ਪੈਸੇ ਨੇ, ਨੌ ਸੌ ਦੋ ਸੌ ਬਾਰਾਂ ਕਰੋੜ ਰੁਪਈਆ ਜਿਹੜਾ ਰਹਿੰਦਾ ਸਾਡਾ ਬਕਾਇਆ, ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿੱਲਾਂ ਦਾ ਵੱਖਰਾ।
ਕਦੋਂ ਤੱਕ ਜਾਰੀ ਰਹੇਗਾ?
ਇਹ ਜਾਰੀ ਓਨਾ ਚਿਰ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ, ਓਨਾ ਚਿਰ ਅਸੀਂ ਇੱਥੋਂ ਧਰਨਾ ਨਹੀਂ ਚੁੱਕਣਾ, ਓਨਾ ਚਿਰ ਜਾਰੀ ਰਹੇਗਾ। ਸਾਡੇ ਇੱਥੇ ਭਾਵੇਂ ਦਸ ਦਿਨ ਲਾ ਲੈਣ, ਭਾਵੇਂ ਮਹੀਨਾ ਲਾ ਲੈਣ, ਕੁਛ ਲਾ ਲੈਣ, ਭਾਵੇਂ ਸਾਨੂੰ ਘੰਟੇ 'ਚ ਠਾਲ ਦੇਣ ਵੀ ਕਹਿਣ ਵੀ ਸਾਡੇ ਪੈਸੇ ਅਸੀਂ ਪਾ ਦਿੰਨੇ ਆ, ਅਸੀਂ ਉਦੋਂ ਉੱਠ ਪਾਂਗੇ। ਅਸੀਂ ਓਨਾ ਚਿਰ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਪੈਸੇ ਨਹੀਂ।